ਬੇਟੇ 8 ਸਾਲ ਜਿਹੜੇ ਸੀਗੇ ਉਹ ਤੇ ਇਸ ਕਰਕੇ ਸਾਡੇ ਨਿਕਲ ਗਏ ਕਿ ਇੱਕ ਤੇ ਮੇਰਾ ਇਕੱਲਾ ਬੇਟਾ ਬੜੀ ਬਹਾਦਰੀ ਨਾਲ ਲੜਿਆ ਉਹ। ਉਹਨੇ ਆਪਣੇ ਬੰਦਿਆਂ ਦੀ ਵੀ ਬਿਲਕੁਲ ਉੱਥੇ ਹਿਫਾਜ਼ਤ ਕੀਤੀ ਅਤੇ ਅੱਤਵਾਦੀ ਨੂੰ ਵੀ ਮਾਰਿਆ। ਆਰਮੀ ਨੇ ਮੇਰੀ ਬੜੀ ਮਦਦ ਕੀਤੀ। ਮਿਲਟਰੀ ਹਸਪਤਾਲ ਵਾਲਿਆਂ ਨੇ ਬੜਾ ਪ੍ਰੋਮਪਟਲੀ ਮੇਰੇ ਬੇਟੇ ਦਾ ਇਲਾਜ ਵੀ ਕੀਤਾ, ਜੋ ਕੁਛ ਕਰ ਸਕਦੇ ਸੀ, ਜੋ ਕੁਝ ਵੀ ਕਰਨਾ ਪੈਂਦਾ ਸੀ ਐਮਰਜੈਂਸੀ ਦੇ ਵਿੱਚ ਉਹਨਾਂ ਕੀਤਾ। ਇਸ ਕਰਕੇ ਮੇਰਾ ਹੌਸਲਾ ਬਣਿਆ ਰਿਹਾ।
ਅੰਕਲ, ਕੀ ਕਹਿਣਾ ਚਾਹੋਗੇ? ਬੜਾ ਔਖਾ ਸਮਾਂ 8 ਸਾਲ ਤੁਸੀਂ ਵੀ ਕੱਟਿਆ ਔਰ ਬੇਟੇ ਦੀ ਬਹਾਦਰੀ ਨੂੰ ਕਿਵੇਂ ਦੇਖਦੇ ਹੋ?
ਬੇਟੇ 8 ਸਾਲ ਜਿਹੜੇ ਸੀਗੇ ਉਹ ਤੇ ਇਸ ਕਰਕੇ ਸਾਡੇ ਨਿਕਲ ਗਏ ਕਿ ਇੱਕ ਤਾਂ ਮੇਰਾ ਇਕੱਲਾ ਬੇਟਾ ਬੜੀ ਬਹਾਦਰੀ ਨਾਲ ਲੜਿਆ ਉਹ। ਉਹਨੇ ਆਪਣੇ ਬੰਦਿਆਂ ਦੀ ਵੀ ਬਿਲਕੁਲ ਉੱਥੇ ਹਿਫਾਜ਼ਤ ਕੀਤੀ ਅਤੇ ਅੱਤਵਾਦੀ ਨੂੰ ਵੀ ਮਾਰਿਆ। ਆਰਮੀ ਨੇ ਮੇਰੀ ਬੜੀ ਮਦਦ ਕੀਤੀ। ਮਿਲਟਰੀ ਹਸਪਤਾਲ ਵਾਲਿਆਂ ਨੇ ਬੜਾ ਪ੍ਰੋਮਪਟਲੀ ਮੇਰੇ ਬੇਟੇ ਦਾ ਇਲਾਜ ਵੀ ਕੀਤਾ, ਜੋ ਕੁਛ ਕਰ ਸਕਦੇ ਸੀ, ਜੋ ਕੁਝ ਵੀ ਕਰਨਾ ਪੈਂਦਾ ਸੀ ਐਮਰਜੈਂਸੀ ਦੇ ਵਿੱਚ ਉਹਨਾਂ ਕੀਤਾ। ਇਸ ਕਰਕੇ ਮੇਰਾ ਹੌਸਲਾ ਬਣਿਆ ਰਿਹਾ। ਵੈਸੇ ਅਸੀਂ ਤਾਂ ਹਰ ਦਿਨ ਉਮੀਦ ਕਰਦੇ ਸੀ ਕਿ ਸ਼ਾਇਦ ਅੱਜ ਵੀ ਬੇਟਾ ਉੱਠ ਪਏਗਾ, ਅੱਜ ਵੀ ਵਾਹਿਗੁਰੂ ਪਰਮਾਤਮਾ ਮਿਹਰ ਕਰੇਗਾ, ਪਰ ਚਲੋ ਫਿਰ ਵੀ ਇਸ ਉਮੀਦ 'ਤੇ ਅਸੀਂ ਉਹਦੀ ਜੀਂਦੇ ਰਹੇ ਕਿ ਚਲੋ ਸਾਡਾ ਬੇਟਾ ਕਿਸੇ ਨਾ ਕਿਸੇ ਦਿਨ ਜ਼ਰੂਰ ਉੱਠੇਗਾ। ਅਤੇ ਬਾਕੀ ਮੈਨੂੰ ਆਰਮੀ ਵੱਲੋਂ, ਹਸਪਤਾਲ ਵਾਲਿਆਂ ਵੱਲੋਂ, ਮੇਰੇ ਰਿਸ਼ਤੇਦਾਰਾਂ ਵੱਲੋਂ ਸਾਰਿਆਂ ਨੇ ਮੇਰੀ ਬੜੀ ਹੌਸਲਾ ਅਫਜ਼ਾਈ ਕੀਤੀ। ਮੇਰੀ ਵਾਈਫ ਦੀ ਡੈਡੀਕੇਸ਼ਨ, ਮੇਰੀ ਬੇਟੀ, ਮੇਰੀ ਡਾਟਰ ਇਨ ਲਾ ਦੀ ਡੈਡੀਕੇਸ਼ਨ ਇਹ ਬਹੁਤ ਜ਼ਿਆਦਾ ਸੀਗੀ। ਬਹੁਤ ਪ੍ਰਾਈਵੇਸੀ ਸਹਿ ਕੇ ਵੀ ਉਹਨਾਂ ਦੋਨਾਂ ਲੇਡੀਜ਼ ਨੇ ਮੇਰੇ ਬੇਟੇ ਦੀ ਬਹੁਤ ਸੇਵਾ ਕੀਤੀ, ਮੇਰਾ ਹੌਸਲਾ ਬਣਿਆ ਰਿਹਾ। ਆਪਣੇ ਵੱਲੋਂ ਜੋ ਕੁਛ ਬਣਿਆ ਮੈਂ ਵੀ ਕੀਤਾ ਅਤੇ ਬਾਕੀ ਜਿੰਨੀ ਕਿਸੇ 'ਤੇ ਲਿਖੀ ਹੋਏ ਪਰਮਾਤਮਾ ਨੇ ਉਨੀ ਉਹ ਭੋਗ ਕੇ ਹੀ ਜਾਂਦਾ। ਅਤੇ ਠੀਕ ਆ, ਹੁਣ ਉਹਦੇ ਦਿਨ ਖਤਮ ਹੋ ਗਏ ਸੀ, ਪਰਮਾਤਮਾ ਵੱਲੋਂ ਉਹਨੂੰ ਸੱਦਾ ਆ ਗਿਆ ਅਤੇ ਉਹ ਚਲਾ ਗਿਆ।
ਠੀਕ।
ਬੇਟੇ 8 ਸਾਲ ਜਿਹੜੇ ਸੀਗੇ ਉਹ ਤੇ ਇਸ ਕਰਕੇ ਸਾਡੇ ਨਿਕਲ ਗਏ ਕਿ ਇੱਕ ਤਾਂ ਮੇਰਾ ਇਕੱਲਾ ਬੇਟਾ ਬੜੀ ਬਹਾਦਰੀ ਨਾਲ ਲੜਿਆ ਉਹ। ਉਹਨੇ ਆਪਣੇ ਬੰਦਿਆਂ ਦੀ ਵੀ ਬਿਲਕੁਲ ਉੱਥੇ ਹਿਫਾਜ਼ਤ ਕੀਤੀ ਅਤੇ ਅੱਤਵਾਦੀ ਨੂੰ ਵੀ ਮਾਰਿਆ। ਆਰਮੀ ਨੇ ਮੇਰੀ ਬੜੀ ਮਦਦ ਕੀਤੀ। ਮਿਲਟਰੀ ਹਸਪਤਾਲ ਵਾਲਿਆਂ ਨੇ ਬੜਾ ਪ੍ਰੋਮਪਟਲੀ ਮੇਰੇ ਬੇਟੇ ਦਾ ਇਲਾਜ ਵੀ ਕੀਤਾ, ਜੋ ਕੁਛ ਕਰ ਸਕਦੇ ਸੀ, ਜੋ ਕੁਝ ਵੀ ਕਰਨਾ ਪੈਂਦਾ ਸੀ ਐਮਰਜੈਂਸੀ ਦੇ ਵਿੱਚ ਉਹਨਾਂ ਕੀਤਾ। ਇਸ ਕਰਕੇ ਮੇਰਾ ਹੌਸਲਾ ਬਣਿਆ ਰਿਹਾ।
ਅੰਕਲ, ਕੀ ਕਹਿਣਾ ਚਾਹੋਗੇ? ਬੜਾ ਔਖਾ ਸਮਾਂ 8 ਸਾਲ ਤੁਸੀਂ ਵੀ ਕੱਟਿਆ ਔਰ ਬੇਟੇ ਦੀ ਬਹਾਦਰੀ ਨੂੰ ਕਿਵੇਂ ਦੇਖਦੇ ਹੋ?
ਬੇਟੇ 8 ਸਾਲ ਜਿਹੜੇ ਸੀਗੇ ਉਹ ਤੇ ਇਸ ਕਰਕੇ ਸਾਡੇ ਨਿਕਲ ਗਏ ਕਿ ਇੱਕ ਤਾਂ ਮੇਰਾ ਇਕੱਲਾ ਬੇਟਾ ਬੜੀ ਬਹਾਦਰੀ ਨਾਲ ਲੜਿਆ ਉਹ। ਉਹਨੇ ਆਪਣੇ ਬੰਦਿਆਂ ਦੀ ਵੀ ਬਿਲਕੁਲ ਉੱਥੇ ਹਿਫਾਜ਼ਤ ਕੀਤੀ ਅਤੇ ਅੱਤਵਾਦੀ ਨੂੰ ਵੀ ਮਾਰਿਆ। ਆਰਮੀ ਨੇ ਮੇਰੀ ਬੜੀ ਮਦਦ ਕੀਤੀ। ਮਿਲਟਰੀ ਹਸਪਤਾਲ ਵਾਲਿਆਂ ਨੇ ਬੜਾ ਪ੍ਰੋਮਪਟਲੀ ਮੇਰੇ ਬੇਟੇ ਦਾ ਇਲਾਜ ਵੀ ਕੀਤਾ, ਜੋ ਕੁਛ ਕਰ ਸਕਦੇ ਸੀ, ਜੋ ਕੁਝ ਵੀ ਕਰਨਾ ਪੈਂਦਾ ਸੀ ਐਮਰਜੈਂਸੀ ਦੇ ਵਿੱਚ ਉਹਨਾਂ ਕੀਤਾ। ਇਸ ਕਰਕੇ ਮੇਰਾ ਹੌਸਲਾ ਬਣਿਆ ਰਿਹਾ। ਵੈਸੇ ਅਸੀਂ ਤਾਂ ਹਰ ਦਿਨ ਉਮੀਦ ਕਰਦੇ ਸੀ ਕਿ ਸ਼ਾਇਦ ਅੱਜ ਵੀ ਬੇਟਾ ਉੱਠ ਪਏਗਾ, ਅੱਜ ਵੀ ਵਾਹਿਗੁਰੂ ਪਰਮਾਤਮਾ ਮਿਹਰ ਕਰੇਗਾ, ਪਰ ਚਲੋ ਫਿਰ ਵੀ ਇਸ ਉਮੀਦ 'ਤੇ ਅਸੀਂ ਉਹਦੀ ਜੀਂਦੇ ਰਹੇ ਕਿ ਚਲੋ ਸਾਡਾ ਬੇਟਾ ਕਿਸੇ ਨਾ ਕਿਸੇ ਦਿਨ ਜ਼ਰੂਰ ਉੱਠੇਗਾ। ਅਤੇ ਬਾਕੀ ਮੈਨੂੰ ਆਰਮੀ ਵੱਲੋਂ, ਹਸਪਤਾਲ ਵਾਲਿਆਂ ਵੱਲੋਂ, ਮੇਰੇ ਰਿਸ਼ਤੇਦਾਰਾਂ ਵੱਲੋਂ ਸਾਰਿਆਂ ਨੇ ਮੇਰੀ ਬੜੀ ਹੌਸਲਾ ਅਫਜ਼ਾਈ ਕੀਤੀ। ਮੇਰੀ ਵਾਈਫ ਦੀ ਡੈਡੀਕੇਸ਼ਨ, ਮੇਰੀ ਬੇਟੀ, ਮੇਰੀ ਡਾਟਰ ਇਨ ਲਾ ਦੀ ਡੈਡੀਕੇਸ਼ਨ ਇਹ ਬਹੁਤ ਜ਼ਿਆਦਾ ਸੀਗੀ। ਬਹੁਤ ਪ੍ਰਾਈਵੇਸੀ ਸਹਿ ਕੇ ਵੀ ਉਹਨਾਂ ਦੋਨਾਂ ਲੇਡੀਜ਼ ਨੇ ਮੇਰੇ ਬੇਟੇ ਦੀ ਬਹੁਤ ਸੇਵਾ ਕੀਤੀ, ਮੇਰਾ ਹੌਸਲਾ ਬਣਿਆ ਰਿਹਾ। ਆਪਣੀ ਵੱਲੋਂ ਜੋ ਕੁਛ ਬਣਿਆ ਮੈਂ ਵੀ ਕੀਤਾ। ਅਤੇ ਬਾਕੀ ਜਿੰਨੀ ਕਿਸੇ 'ਤੇ ਲਿਖੀ ਹੋਏ ਪਰਮਾਤਮਾ ਨੇ, ਉਨੀ ਉਹ ਭੋਗ ਕੇ ਹੀ ਜਾਂਦਾ। ਅਤੇ ਠੀਕ ਆ, ਹੁਣ ਉਹਦੇ ਦਿਨ ਖਤਮ ਹੋ ਗਏ ਸੀ, ਪਰਮਾਤਮਾ ਵੱਲੋਂ ਉਹਨੂੰ ਸੱਦਾ ਆ ਗਿਆ ਅਤੇ ਉਹ ਚਲਾ ਗਿਆ।
ਠੀਕ।
ਬੇਟੇ 8 ਸਾਲ ਜਿਹੜੇ ਸੀਗੇ ਉਹ ਤਾਂ ਇਸ ਕਰਕੇ ਸਾਡੇ ਨਿਕਲ ਗਏ ਕਿ ਇੱਕ ਤਾਂ ਮੇਰਾ ਇਕੱਲਾ ਬੇਟਾ ਬੜੀ ਬਹਾਦਰੀ ਨਾਲ ਲੜਿਆ ਉਹ, ਉਹਨੇ ਆਪਣੇ ਬੰਦਿਆਂ ਦੀ ਵੀ ਬਿਲਕੁਲ ਉੱਥੇ ਹਿਫਾਜ਼ਤ ਕੀਤੀ ਅਤੇ ਅੱਤਵਾਦੀ ਨੂੰ ਵੀ ਮਾਰਿਆ। ਆਰਮੀ ਨੇ ਮੇਰੀ ਬੜੀ ਮਦਦ ਕੀਤੀ। ਮਿਲਟਰੀ ਹਸਪਤਾਲ ਵਾਲਿਆਂ ਨੇ ਬੜਾ ਪ੍ਰੋਮਪਟਲੀ ਮੇਰੇ ਬੇਟੇ ਦਾ ਇਲਾਜ ਵੀ ਕੀਤਾ, ਜੋ ਕੁਛ ਕਰ ਸਕਦੇ ਸੀ, ਜੋ ਕੁਝ ਵੀ ਕਰਨਾ ਪੈਂਦਾ ਸੀ ਐਮਰਜੈਂਸੀ ਦੇ ਵਿੱਚ ਉਹਨਾਂ ਕੀਤਾ। ਇਸ ਕਰਕੇ ਮੇਰਾ ਹੌਸਲਾ ਬਣਿਆ ਰਿਹਾ।
ਅੰਕਲ, ਕੀ ਕਹਿਣਾ ਚਾਹੋਗੇ? ਬੜਾ ਔਖਾ ਸਮਾਂ 8 ਸਾਲ ਤੁਸੀਂ ਵੀ ਕੱਟਿਆ ਔਰ ਬੇਟੇ ਦੀ ਬਹਾਦਰੀ ਨੂੰ ਕਿਵੇਂ ਦੇਖਦੇ ਹੋ?
ਬੇਟੇ 8 ਸਾਲ ਜਿਹੜੇ ਸੀਗੇ ਉਹ ਤਾਂ ਇਸ ਕਰਕੇ ਸਾਡੇ ਨਿਕਲ ਗਏ ਕਿ ਇੱਕ ਤਾਂ ਮੇਰਾ ਇਕੱਲਾ ਬੇਟਾ ਬੜੀ ਬਹਾਦਰੀ ਨਾਲ ਲੜਿਆ ਉਹ, ਉਹਨੇ ਆਪਣੇ ਬੰਦਿਆਂ ਦੀ ਵੀ ਬਿਲਕੁਲ ਉੱਥੇ ਹਿਫਾਜ਼ਤ ਕੀਤੀ ਅਤੇ ਅੱਤਵਾਦੀ ਨੂੰ ਵੀ ਮਾਰਿਆ। ਆਰਮੀ ਨੇ ਮੇਰੀ ਬੜੀ ਮਦਦ ਕੀਤੀ। ਮਿਲਟਰੀ ਹਸਪਤਾਲ ਵਾਲਿਆਂ ਨੇ ਬੜਾ ਪ੍ਰੋਮਪਟਲੀ ਮੇਰੇ ਬੇਟੇ ਦਾ ਇਲਾਜ ਵੀ ਕੀਤਾ, ਜੋ ਕੁਛ ਕਰ ਸਕਦੇ ਸੀ, ਜੋ ਕੁਝ ਵੀ ਕਰਨਾ ਪੈਂਦਾ ਸੀ ਐਮਰਜੈਂਸੀ ਦੇ ਵਿੱਚ ਉਹਨਾਂ ਕੀਤਾ। ਇਸ ਕਰਕੇ ਮੇਰਾ ਹੌਸਲਾ ਬਣਿਆ ਰਿਹਾ। ਵੈਸੇ ਅਸੀਂ ਤਾਂ ਹਰ ਦਿਨ ਉਮੀਦ ਕਰਦੇ ਸੀ ਕਿ ਸ਼ਾਇਦ ਅੱਜ ਵੀ ਬੇਟਾ ਉੱਠ ਪਏਗਾ, ਅੱਜ ਵੀ ਵਾਹਿਗੁਰੂ ਪਰਮਾਤਮਾ ਮਿਹਰ ਕਰੇਗਾ, ਪਰ ਚਲੋ ਫਿਰ ਵੀ ਇਸ ਉਮੀਦ 'ਤੇ ਅਸੀਂ ਉਹਦੀ ਜੀਂਦੇ ਰਹੇ ਕਿ ਚਲੋ ਸਾਡਾ ਬੇਟਾ ਕਿਸੇ ਨਾ ਕਿਸੇ ਦਿਨ ਜ਼ਰੂਰ ਉੱਠੇਗਾ। ਅਤੇ ਬਾਕੀ ਮੈਨੂੰ ਆਰਮੀ ਵੱਲੋਂ, ਹਸਪਤਾਲ ਵਾਲਿਆਂ ਵੱਲੋਂ, ਮੇਰੇ ਰਿਸ਼ਤੇਦਾਰਾਂ ਵੱਲੋਂ ਸਾਰਿਆਂ ਨੇ ਮੇਰੀ ਬੜੀ ਹੌਸਲਾ ਅਫਜ਼ਾਈ ਕੀਤੀ। ਮੇਰੀ ਵਾਈਫ ਦੀ ਡੈਡੀਕੇਸ਼ਨ, ਮੇਰੀ ਬੇਟੀ, ਮੇਰੀ ਡਾਟਰ ਇਨ ਲਾ ਦੀ ਡੈਡੀਕੇਸ਼ਨ ਇਹ ਬਹੁਤ ਜ਼ਿਆਦਾ ਸੀਗੀ। ਬਹੁਤ ਪ੍ਰਾਈਵੇਸੀ ਸਹਿ ਕੇ ਵੀ ਉਹਨਾਂ ਦੋਨਾਂ ਲੇਡੀਜ਼ ਨੇ ਮੇਰੇ ਬੇਟੇ ਦੀ ਬਹੁਤ ਸੇਵਾ ਕੀਤੀ, ਮੇਰਾ ਹੌਸਲਾ ਬਣਿਆ ਰਿਹਾ। ਆਪਣੀ ਵੱਲੋਂ ਜੋ ਕੁਛ ਬਣਿਆ ਮੈਂ ਵੀ ਕੀਤਾ। ਅਤੇ ਬਾਕੀ ਜਿੰਨੀ ਕਿਸੇ 'ਤੇ ਲਿਖੀ ਹੋਏ ਪਰਮਾਤਮਾ ਨੇ, ਉਨੀ ਉਹ ਭੋਗ ਕੇ ਹੀ ਜਾਂਦਾ। ਅਤੇ ਠੀਕ ਆ, ਹੁਣ ਉਹਦੇ ਦਿਨ ਖਤਮ ਹੋ ਗਏ ਸੀ, ਪਰਮਾਤਮਾ ਵੱਲੋਂ ਉਹਨੂੰ ਸੱਦਾ ਆ ਗਿਆ ਅਤੇ ਉਹ ਚਲਾ ਗਿਆ।
ਠੀਕ।